Jagbani T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਕੁਲਵਿੰਦਰ ਮਾਹੀ। ਪੰਜਾਬ ਦੇ ਵਿੱਚ ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ, Red Alert ਜਾਰੀ ਹੋ ਚੁੱਕਾ ਹੈ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਉਧਰ ਦੂਸਰੇ ਪਾਸੇ ਸਿਆਸਤ ਦੀ ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ। ਰਵਨੀਤ ਬਿੱਟੂ ਦੀ ਇੱਕ ਆਡੀਓ ਸਿਮਰਜੀਤ ਬੈਂਸ ਉਹਨਾਂ ਦੇ ਵੱਲੋਂ ਵਾਇਰਲ ਕੀਤੀ ਜਾਂਦੀ ਹੈ, ਪਰ ਹੁਣ ਵੱਡਾ ਸਵਾਲ ਉੱਠਦਾ ਹੈ ਕਿ ਇਸ ਆਡੀਓ ਦੇ ਵਾਇਰਲ ਹੋਣ ਦੇ ਨਾਲ ਕਿਸ ਨੂੰ ਫਾਇਦਾ ਹੋਵੇਗਾ ਤੇ ਕਿਸ ਨੂੰ ਨੁਕਸਾਨ ਹੋਵੇਗਾ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ, ਤੇਈ ਮਈ ਨੂੰ ਪੰਜਾਬ ਦੇ ਵਿੱਚ ਆਉਣਗੇ ਔਰ ਰੈਲੀਆਂ ਕਰਨਗੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ। ਪਰ ਦੂਸਰੇ ਪਾਸੇ ਇਸੇ ਮਾਮਲੇ ਨੂੰ ਲੈ ਕੇ ਕਿਸਾਨਾਂ ਦੀ ਗਰਮੀ ਵੱਧ ਗਈ ਹੈ, ਉਹਨਾਂ ਦਾ ਪਾਰਾ ਵੱਧ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਣਗੇ ਤਾਂ ਇਸ ਵਾਰ ਫਿਰ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਵੇਗਾ ਤੇ ਉਹਨਾਂ ਤੋਂ ਉਹ ਸਵਾਲ ਪੁੱਛਣਗੇ। ਜਿੱਥੇ ਜਿੱਥੇ ਪ੍ਰਧਾਨ ਮੰਤਰੀ ਜਾਣਗੇ ਉੱਥੇ ਉੱਥੇ ਕਿਸਾਨ ਵੀ ਪਹੁੰਚਣਗੇ ਤੇ ਉਹਨਾਂ ਤੋਂ ਸਵਾਲ ਕੀਤੇ ਜਾਣਗੇ। ਇਹਨਾਂ ਸਾਰੇ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਦੀ, ਕਿਉਂਕਿ ਪੰਜਾਬ ਆ ਰਹੇ ਨੇ ਔਰ ਇਸੇ ਦੇ ਮੱਦੇਨਜ਼ਰ ਜੋ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਜਤਿੰਦਰ ਖਹਿਰਾ ਜੀ। ਜਤਿੰਦਰ, ਇੱਕ ਵਾਰ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ ਔਰ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ, ਵਿਰੋਧ ਕੀਤਾ ਜਾਵੇਗਾ, ਪ੍ਰੋਟੈਸਟ ਕੀਤਾ ਜਾਵੇਗਾ, ਸਵਾਲ ਪੁੱਛੇ ਜਾਣਗੇ।
ਪੰਜਾਬ ਦੀ ਲੀਹ ਵੱਖਰੀ ਆ, ਪੰਜਾਬ ਹਮੇਸ਼ਾ ਸਵਾਲ ਪੁੱਛਦਾ ਰਿਹਾ ਤੇ ਪੰਜਾਬ ਹੱਕ ਸੱਚ ਦੇ ਆ ਜਿਹੜੇ ਉਹ ਜਿਹਨਾਂ ਨੇ ਗੱਲਾਂ ਲਈ ਉਹ ਬੈਠੇ ਆ, ਉਹਨਾਂ ਦੇ ਲਈ ਉਹ ਲੜਦੇ ਰਹਿਣਗੇ। ਹੁਣ ਗੱਲ ਕਰੋ ਵੀ ਇਹਨਾਂ ਇਸ ਜਿਹੜਾ ਸ਼ੰਭੂ ਠਿੰਡੇ ਵਾਲਾ ਮੁੰਡਾ ਜਿਹੜਾ ਆ, ਉਹਦੀ ਮੌਤ ਹੋ ਗਈ ਔਰ ਮੌਤ ਹੋਣ ਤੋਂ ਬਾਅਦ ਨਵਦੀਪ ਜਲਬੇੜਾ ਉਹਨੂੰ ਏਅਰਪੋਰਟ ਤੋਂ ਚੱਕ ਲਿਆ। ਨਵਦੀਪ ਜਲਬੇੜਾ ਨੂੰ ਜਿਹੜਾ ਆ ਇਹਨਾਂ ਨੇ ਏਅਰਪੋਰਟ ਤੋਂ ਚੱਕ ਲਿਆ ਔਰ ਉਸ ਤੋਂ ਬਾਅਦ ਐਡੇ ਬੁਰੇ ਤਰੀਕੇ ਦੇ ਨਾਲ ਪੰਜਾਬ ਦੇ ਤਸ਼ੱਦਦ ਹੋਇਆ, ਪੰਜਾਬ ਦੇ ਲੋਕਾਂ ਦੇ ਉੱਤੇ ਤਸ਼ੱਦਦ ਹੋਇਆ। ਔਰ ਕਹਿੰਦੇ ਆ ਕਿ ਦੇਖੋ ਹਰਿਆਣੇ ਵਾਲੀ ਪੁਲਿਸ ਕੋਈ ਕਹਿ ਰਿਹਾ, ਕੋਈ ਕਿਤੇ ਕਹਿ ਰਿਹਾ ਵੀ ਪੰਜਾਬ ਦੇ ਮੁੰਡਿਆਂ ਨੂੰ ਐਦਾਂ ਕੁੱਟਿਆ ਇਹਨਾਂ ਨੇ ਕਿ ਪਤਾ ਨਹੀਂ ਕੀ ਸਾਡੇ ਨਾਲ ਇਹਨਾਂ ਨੇ ਵੈਰ ਲੈਣਾ ਹੋਵੇ। ਲੋਕਤੰਤਰ ਦਾ ਮਤਲਬ ਹੈ ਕਿ ਲੋਕਾਂ ਦਾ ਹੱਕ ਹੋ ਜਿੱਥੇ ਹੋਵੇ, ਲੋਕਾਂ ਦੀ ਆਪਦੀ ਸਰਕਾਰ ਤੇ ਲੋਕਾਂ ਦੇ ਲਈ ਬਣੀ ਹੋਈ ਸਰਕਾਰ ਹੋਵੇ। ਪਰ ਜਦੋਂ ਸਰਕਾਰ ਸੁਣਨਾ ਬੰਦ ਕਰ ਦਿੰਦੀ ਹੈ ਦਿੱਲੀ 'ਚ ਬੈਠ ਕੇ, ਦੂਰੀ ਇੱਕ ਤਾਂ ਦੂਰੀ ਸੁੱਖਣਾ ਬਹੁਤ ਹੈ ਪੰਜਾਬ ਤੋਂ, ਦੂਸਰਾ ਜਦੋਂ ਸੁਣਨਾ ਬੰਦ ਕਰ ਦਿੰਦੀ ਹੈ ਤਾਂ ਫਿਰ ਲੋਕਾਂ ਦੇ ਕੋਲ ਲੋਕਤੰਤਰ ਦੇ ਵਿੱਚ ਇੱਕ ਬੜਾ ਵਧੀਆ ਉੱਨੀ ਆਰਟੀਕਲ ਆ ਜਿਹੜਾ freedom of speech and expression ਆ, ਉਹ ਕਹਿੰਦਾ ਵੀ ਤੁਸੀਂ ਬੈਠ ਕੇ ਤੁਸੀਂ ਕਿਤੇ ਵੀ ਸ਼ਾਂਤਮਈ ਧਰਨਾ ਕਰ ਲਓ, ਤੁਹਾਨੂੰ ਆਜ਼ਾਦੀ ਹੈਗੀ ਆ, ਜਦ ਕਿ ਉਹਦੇ ਨਾਲ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਾ ਹੋਵੇ।
ਹੁਣ ਨੁਕਸਾਨ ਤਾਂ ਕਿਤੇ ਨਹੀਂ ਹੈਗਾ, ਜੇ ਸਰਕਾਰ ਸੁਣ ਲਵੇ, ਥੋੜ੍ਹਾ ਜਿਹਾ ਪ੍ਰੈਸ਼ਰ ਕ੍ਰੀਏਟ ਕੀਤਾ ਜਾਂਦਾ ਸੀਗਾ ਤੇ ਹੋ ਜਾਵੇ। ਹਰ ਵਾਰ ਗਵਰਨਮੈਂਟ ਜਿਹੜੀ ਹੈ, ਚਾਹੇ ਉਹ ਪਹਿਲਾ ਕਿਸਾਨ ਅੰਦੋਲਨ ਹੋਵੇ, ਦੂਸਰਾ ਹੋਵੇ, ਜਿਹੜਾ ਹੁਣ ਆਪਾਂ ਸ਼ੰਭੂ ਦੇ ਉੱਤੇ ਇਹ ਬੈਠ ਕੇ ਗੱਲਾਂ ਕਰ ਹੋਈਆਂ, ਉਹ ਤੋਂ ਨੱਠਦੀ ਨਜ਼ਰ ਆਈ ਆ। ਮੈਂ ਅੱਜ ਹੀ ਖਬਰ ਪੜ੍ਹਦਾ ਸੀ, ਅਸੀਂ ਰੋਜ਼ ਖਬਰ ਲਾਉਂਦੇ ਹਾਂ, ਉਹ ਮੈਨੂੰ ਲੱਗਦਾ ਵੀ ਹੰਸਰਾਜ ਹੰਸ ਦਾ ਵਿਰੋਧ ਹੋ ਗਿਆ, ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਹੋ ਗਿਆ ਜੀ, ਫਲਾਨੇ ਬੰਦੇ ਦਾ ਵਿਰੋਧ ਹੋ ਗਿਆ, ਇੱਥੇ ਆਪਾਂ ਦਿਨੇਸ਼ ਬੱਬੂ ਦਾ ਕਹਿੰਦੇ ਵਿਨੋਦ ਵਿਰੋਧ ਹੋ ਗਿਆ, ਉਧਰ ਤਰਨਜੀਤ ਹੁਣਾਂ ਦਾ, ਮਤਲਬ ਇੱਦਾਂ ਸਾਰੇ ਨਾਮ ਅਸੀਂ ਲੈਂਦੇ ਹਾਂ। ਹੁਣ ਕਿਸਾਨਾਂ ਨੇ ਕਹਿ ਦਿੱਤਾ ਵੀ ਦੇਖੋ ਵੀ ਅਸੀਂ ਰੇਲਵੇ ਟਰੈਕ ਤੇ ਖਾਲੀ ਕਰ ਰਹੇ ਹਾਂ, ਕਿਉਂਕਿ ਨਾ ਵਪਾਰੀ ਲੋਕਾਂ ਨੂੰ ਬਹੁਤ ਨੁਕਸਾਨ ਹੋਣ ਡਿਆ ਸੀਗਾ। ਉਹ ਕਹਿੰਦੇ ਵੀ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਇੱਕ ਵਰਗ ਦਾ ਆਪਦਾ ਪੇਟ ਭਰਨ ਲਈ ਕਿਸੇ ਇੱਕ ਵਰਗ ਦਾ ਨੁਕਸਾਨ ਕਰ ਲਈਏ। ਉਹ ਤਾਂ ਉਹਨਾਂ ਨੇ ਡਿਸੀਜਨ ਲੈ ਲਿਆ, ਪਰ ਉਹ ਨਾਲ ਦੀ ਨਾਲ ਉਹਨਾਂ ਨੇ ਇਹ ਕਲੀਅਰ ਕਰ ਦਿੱਤਾ ਵੀ ਬਾਈ ਮਈ ਆ ਗਈ, ਕਿਉਂਕਿ ਤੇਈ ਤੇ ਚੌਵੀ ਨੂੰ ਪੀਐਮ ਮੋਦੀ ਦਾ ਪ੍ਰੋਗਰਾਮ ਜਿਹੜਾ ਉਹ ਪੰਜਾਬ ਦੇ ਵਿੱਚ ਹੈ। ਹੁਣ ਤੁਹਾਨੂੰ ਯਾਦ ਹੋਏਗਾ ਬਾਈ ਵਾਲਾ ਪ੍ਰੋਗਰਾਮ ਬੜਾ ਅਨਫੋਰਚੂਨੇਟ ਸੀਗਾ ਜਿਹੜਾ ਪੰਜਾਬ ਦੇ ਵਿੱਚ ਹੋਇਆ, ਵੀ ਉਹਨਾਂ ਦਾ ਜਿਹੜਾ ਕਾਫਲਾ ਆ ਉਹ ਦਸ ਮਿੰਟ ਤੋਂ ਜ਼ਿਆਦਾ ਉੱਥੇ ਰੁਕਣਾ ਰੋਕਿਆ ਗਿਆ ਕੌਨਵੇ ਉਹਨਾਂ ਦਾ। ਉਸ ਤੋਂ ਬਾਅਦ ਉਹਨਾਂ ਦਾ ਇਹ ਦੂਸਰਾ ਦੂਸਰੀ ਵਾਰ ਉਹ ਪੰਜਾਬ ਦੇ ਵਿੱਚ ਆਉਣਗੇ। ਹਾਲਾਂਕਿ ਸਿਕਿਉਰਿਟੀ ਨੂੰ ਲੈ ਕੇ ਹਰ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ, ਉਹ ਬਹੁਤ ਕਹਿੰਦੇ ਆ ਕਿ ਯਤਨ ਕਰ ਰਹੀ ਆ, ਕਿਸਾਨਾਂ ਨਾਲ ਅੰਦਰ ਖਾਤੇ ਗੱਲਾਂ ਹੋ ਰਹੀਆਂ, ਪਰ ਨਾਲ ਦੇ ਨਾਲ ਕਿਸਾਨਾਂ ਨੇ ਕਲੀਅਰ ਕਰ ਦਿੱਤਾ, ਕਹਿੰਦੇ ਵੀ ਸਵਾਲ ਅਸੀਂ ਪੁੱਛਾਂਗੇ, ਚਾਹੇ ਸਾਡੇ ਤੇ ਲਾਠੀਆਂ ਵਰ ਜਾਣ, ਚਾਹੇ ਜੋ ਮਰਜ਼ੀ ਕਰ ਲਓ, ਚਾਹੇ ਤੁਸੀਂ ਸਾਨੂੰ ਦੋ ਕਿਲੋਮੀਟਰ ਰੋਕ ਲਓ, ਚਾਹੇ ਤੁਸੀਂ ਸੱਤ ਕਿਲੋਮੀਟਰ ਰੋਕ ਲਓ, ਮੈਂ ਵੀ ਇਸ ਦੇਸ਼ ਦੇਸ਼ ਦਾ ਵਾਸੀ ਹਾਂ ਤੇ ਮੇਰਾ ਸਵਾਲ ਪੁੱਛਣਾ ਬਕਾਇਦਾ ਫਰਜ਼ ਵੀ ਆ। ਹੁਣ ਪਤਾ ਨਹੀਂ ਇਹ ਡਿਬੇਟ ਕਹਿ ਲਓ ਜਾਂ ਸਵਾਲ ਕਹਿ ਲਓ, ਸਵਾਲ ਤੋਂ ਬਿਨਾਂ ਸ਼ਾਇਦ ਕੋਈ ਸਰਕਾਰ ਹੁੰਦੀ ਨਹੀਂ ਹੈਗੀ, ਚਾਹੇ ਉਹ ਸਟੇਟ ਸਰਕਾਰ ਹੋਵੇ, ਚਾਹੇ ਉਹ ਸੈਂਟਰ ਸਰਕਾਰ ਹੋਵੇ। ਸੋ ਕਿਸਾਨ ਮੈਨੂੰ ਲੱਗਦਾ ਆਪਣੇ ਹੱਕ ਦੇ ਉੱਤੇ ਆ, ਪਰ ਸਵਾਲ ਪੁੱਛੇ ਕਿੱਦਾਂ ਜਾਣਗੇ, ਕੀ ਕੀ ਤਾਮਜਾਮ ਹੋਏਗਾ, ਕੀ ਸਿਕਿਉਰਿਟੀ ਕਿੰਨੀ ਕੁ ਹੋਏਗੀ, ਕਿਉਂਕਿ ਤੇਈ ਨੂੰ ਜਿਹੜਾ ਆ ਉਹ ਪਟਿਆਲਾ ਆ ਉਹਨਾਂ ਦਾ, ਪਟਿਆਲਾ ਵਿੱਚ ਉਹ ਪਰਨੀਤ ਕੌਰ ਦੇ ਹੱਕ ਦੇ ਵਿੱਚ ਰੈਲੀ ਕਰਨਗੇ, ਜਲੰਧਰ ਵੀ ਉਹਨਾਂ ਨੇ ਆਉਣਾ ਆ। ਸੋ ਇਹ ਚੀਜ਼ਾਂ ਜਿਹੜੀਆਂ ਨੇ ਵੀ ਕਿਵੇਂ ਸਵਾਲ ਪੁੱਛੇ ਜਾਣਗੇ, ਕਿੱਦਾਂ ਹੋਣਗੇ, ਪਰ ਕਿਸਾਨਾਂ ਨੇ ਦੋ ਟੁਕ ਦੱਸ ਦਿੱਤਾ ਵੀ ਬਾਈ ਨੂੰ ਅਸੀਂ ਜਿਹੜੇ ਬੀਜੇਪੀ ਦੇ ਲੀਡਰਸ ਨੇ, ਮੈਨੂੰ ਯਾਦ ਆ ਵੀ ਉਹਨਾਂ ਦੇ ਕਹਿੰਦੇ ਘਰਾਂ ਦਾ ਘਿਰਾਓ ਕਰਨਾ, ਉਹਨਾਂ ਦੇ ਦਫ਼ਤਰਾਂ ਦਾ ਘਿਰਾਓ ਕਰਨਾ। ਮੈਨੂੰ ਮਾਹੀ ਉਹ ਵੀ ਯਾਦ ਆ ਵੀ ਕਿਸਾਨੀ ਅੰਦੋਲਨ ਚੱਲਦਾ ਸੀ ਪਹਿਲਾਂ, ਤੇ ਜਦੋਂ ਕੋਈ ਵੀ ਬੀਜੇਪੀ ਲੀਡਰ ਅੱਗੇ ਆ ਕੇ ਬੋਲ ਦਿੰਦਾ ਸੀ ਤੇ ਕਿਸਾਨਾਂ ਨੇ ਬਹੁਤ ਕੁਝ ਕਰ ਦਿੱਤਾ ਸੀਗਾ। ਇੱਥੋਂ ਤੱਕ ਕਿ ਦੋ ਤਿੰਨ ਕਿਸਾਨ ਇਦਾਂ ਦੇ ਵੀ, ਬੀਜੇਪੀ ਲੀਡਰ ਇਦਾਂ ਦੇ ਵੀ ਸੀਗੇ ਜਿਨ੍ਹਾਂ ਦੇ ਘਰਾਂ ਦੇ ਬਾਹਰ ਉਹਨਾਂ ਨੇ ਬੜੇ ਬੜੀਆਂ ਵੱਡੀਆਂ ਸਟੇਟਮੈਂਟ ਦਿੱਤੀਆਂ ਸੀ ਜਾਂ ਗਲਤ ਸਟੇਟਮੈਂਟ ਦਿੱਤੀਆਂ ਸੀ, ਉਹਨਾਂ ਦੇ ਘਰਾਂ ਦੇ ਬਾਹਰ ਗੋਹੇ ਦੀਆਂ ਟਰਾਲੀਆਂ ਤੱਕ ਆ ਗਈਆਂ ਸੀਗੀਆਂ। ਕਿਉਂਕਿ ਪੰਜਾਬ ਦੀ ਲੀਹ ਜਿਹੜੀ ਆ ਉਹ ਵੱਖਰੀ ਆ। ਫਿਲਹਾਲ ਹੁਣ ਇਹ ਤੇਈ ਚੌਵੀ ਵਾਲੀ ਜਿਹੜੀ ਆ, ਇਹ ਤੇ ਜਵਾਬ ਕਿੱਦਾਂ ਮਿਲੂਗਾ, ਸਵਾਲ ਕਿੱਦਾਂ ਹੋਣਗੇ, ਕੀ ਕਿਸਾਨਾਂ ਨੂੰ ਕਿੰਨੇ ਮੀਲ ਪਰਾਂ ਰੋਕਿਆ ਜਾਊਗਾ। ਪਰ ਇੱਕ ਗੱਲ ਮੈਨੂੰ ਲੱਗਦਾ ਮੈਂ ਲਿਖ ਕੇ ਦੇ ਸਕਦਾ ਜਾਂ ਕਹਿ ਸਕਦਾ, ਜਿੰਨਾ ਕਿ ਮੈਨੂੰ ਮੇਰਾ ਜਰਨਲਿਜ਼ਮ ਦਾ ਐਕਸਪੀਰੀਅੰਸ ਆ, ਕਿ ਕਿਸਾਨ ਅੜੜੇ ਸਰੜੇ ਤੇ ਕਰੜੇ ਰਹਿੰਦੇ ਆ, ਉਹ ਆਪਣੀ ਗੱਲ ਕਹਿ ਕੇ ਜ਼ਰੂਰ ਜਾਣਗੇ, ਚਾਹੇ ਉਹ ਸੁਣੀ ਜਾਵੇ, ਚਾਹੇ, ਕਿਉਂਕਿ ਪਹਿਲਾਂ ਵੀ ਤਾਂ ਅਣਸੁਣੀਆਂ ਹੋਈਆਂ ਹੀ ਆ, ਚਾਹੇ ਅਣਸੁਣੀ ਹੋਵੇ ਚਾਹੇ ਸੁਣੀ ਜਾਵੇ, ਇਹ ਵੱਖਰੀ ਗੱਲ ਆ।
ਤਾਂ ਬਿਲਕੁਲ ਇੱਕ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ ਤੇ ਦੂਸਰੇ ਪਾਸੇ ਵਿਰੋਧ ਦਾ ਐਲਾਨ ਹੋ ਚੁੱਕਾ ਹੈ, ਤਾਂ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਇੱਕ ਵਾਰ ਫਿਰ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਫਿਰੋਜ਼ਪੁਰ ਆਏ ਸੀ ਤਾਂ ਉਸ ਸਮੇਂ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ, ਤਾਂ ਉਸ ਵੀਡੀਓ ਨੂੰ ਲੈ ਕੇ ਵੀ ਕਾਫੀ ਹੰਗਾਮਾ ਹੋਇਆ ਸੀ, ਸਵਾਲ ਚੁੱਕੇ ਗਏ ਸੀ ਕਿ ਉਹਨਾਂ ਦਾ ਸਿਕਿਉਰਿਟੀ ਬ੍ਰੀਚ ਕੀਤਾ ਗਿਆ। ਪਰ ਉਧਰ ਦੂਸਰੇ ਪਾਸੇ ਹੁਣ ਗੱਲ ਕਰ ਲੈਂਦੇ ਰਵਨੀਤ ਬਿੱਟੂ ਦੀ, ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਉਹਨਾਂ ਦੀ ਇੱਕ ਆਡੀਓ ਵਾਇਰਲ ਕੀਤੀ ਗਈ ਹੈ ਸਿਮਰਜੀਤ ਬੈਂਸ ਉਹਨਾਂ ਦੇ ਵੱਲੋਂ, ਜਿਸ ਦੇ ਵਿੱਚ ਮਿੰਨਤਾਂ ਹੋਏ ਕਰਦੇ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਵੋ, ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿਮਰਜੀਤ ਬੈਂਸ ਨੂੰ। ਤੇ ਇਸ ਵੀਡੀਓ ਦਾ, ਇਸ ਆਡੀਓ ਦਾ ਜੋ ਕਿਸ ਨੂੰ ਫਾਇਦਾ ਹੋਵੇਗਾ ਜਾਂ ਕਿਸ ਨੂੰ ਨੁਕਸਾਨ ਹੋਵੇਗਾ, ਪੂਰੇ ਮੁੱਦੇ ਤੇ ਚਰਚਾ ਕਰ ਲੈਂਦੇ ਆ। ਮੇਰੇ ਨਾਲ ਜੁੜ ਚੁੱਕੇ ਨੇ ਜਗਵੰਤ ਬਰਾੜ। ਜਗਵੰਤ, ਕੀ ਲੱਗਦਾ ਹੈ ਕਿ ਇਹ ਆਡੀਓ ਜੋ ਵਾਇਰਲ ਹੋਈ ਹੈ ਤੇ ਇਹਦਾ ਫਾਇਦਾ ਕਿਸ ਨੂੰ ਹੋਣ ਵਾਲਾ ਹੈ?
ਬਿਲਕੁਲ, ਫਾਇਦਾ ਜਾਂ ਨੁਕਸਾਨ ਉਹ ਬਾਅਦ ਦੀ ਗੱਲ ਆ। ਮੈਨੂੰ ਲੱਗਦਾ ਸਭ ਤੋਂ ਪਹਿਲਾਂ ਪੰਜਾਬ ਦੀ ਰਾਜਨੀਤੀ ਦੀ ਤਰਾਸਦੀ ਹੈਗੀ ਆ ਕਿ ਜਿਹੜੇ ਲੀਡਰ ਨੇ ਇੱਥੋਂ ਤੱਕ ਪਹੁੰਚ ਗਏ ਨੇ, ਕਿਸ ਤਰ੍ਹਾਂ ਇੱਕ ਪਾਸੇ ਕਹਿੰਦੇ ਇੱਕ ਲੀਡਰ ਆ, ਉਹ ਦੂਸਰੇ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਕਿਵੇਂ ਗਾਲੀ ਗਲੋਚ ਵੀ ਉਸ ਕਹਿੰਦਾ ਪੂਰੀ ਆਡੀਓ ਦੇ ਵਿੱਚ ਹੈਗਾ। ਦੂਸਰੇ ਪਾਸੇ ਜੇਕਰ ਰਵਨੀਤ ਬਿੱਟੂ ਹੋਰਾਂ ਦੀ ਗੱਲ ਕਰ ਲਈ ਜਾਵੇ, ਉਹ ਇਹ ਗੱਲ ਕਹਿੰਦੇ ਨੇ ਕਿ ਇਹ ਆਡੀਓ ਮੇਰੀ ਨਹੀਂ ਹੈਗੀ, ਮੈਂ ਸ਼ਿਕਾਇਤ ਕਰੂੰਗਾ। ਪਰ ਜਿਸ ਤਰ੍ਹਾਂ ਇਹ ਬੈਂਸ ਦੇ ਵੱਲੋਂ ਆਡੀਓ ਜਾਰੀ ਕੀਤੀ ਗਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਕਹਿੰਦਾ ਇੱਕ ਲੀਡਰ ਜੇਕਰ ਐਡੀ ਵੱਡੀ ਜ਼ਿੰਮੇਵਾਰੀ ਲੈ ਕੇ ਕਹਿ ਰਿਹਾ ਤੇ ਕਿਤੇ ਨਾ ਕਿਤੇ ਕੋਈ ਸੱਚਾਈ ਵੀ ਹੋਣੀ ਆ। ਤਾਂ ਸਿੱਧੇ ਸਵਾਲ ਨੇ ਜਿਹੜੇ ਉਹ ਵਿਰੋਧੀਆਂ ਦੇ ਵੱਲੋਂ ਰਵਨੀਤ ਬਿੱਟੂ ਤੇ ਵੀ ਉਠਾਏ ਜਾ ਰਹੇ ਨੇ ਕਿ ਦੇਖੋ ਰਵਨੀਤ ਬਿੱਟੂ ਜਿਹੜਾ ਪਹਿਲਾਂ ਜਿਹੜੀ ਪਾਰਟੀ ਦੇ ਵਿੱਚ ਸੀਗਾ, ਜਾਣੀ ਕਿ ਕਾਂਗਰਸ ਦੇ ਵਿੱਚ ਸੀਗਾ, ਉਸ ਦੇ ਲੀਡਰਾਂ ਨੂੰ ਵੀ ਕਿਸ ਤਰ੍ਹਾਂ ਬੋਲਦਾ ਜਾਂ ਉਸ ਦੇ ਪ੍ਰਤੀ ਉਹਨਾਂ ਦੀ ਕੀ ਭਾਵਨਾ ਹੈਗੀ ਆ। ਦੂਸਰੇ ਪਾਸੇ ਹੁਣ ਜਿਹੜੀ ਮੌਜੂਦਾ ਕਹਿ ਸਕਦੇ ਕਿ ਪਾਰਟੀ ਹੈਗੀ ਆ, ਤਾਂ ਉਸ ਦੇ ਪ੍ਰਧਾਨ ਨੂੰ ਕਿਸ ਤਰ੍ਹਾਂ ਬੋਲਿਆ ਜਾ ਰਿਹਾ ਜਾਂ ਬਾਕੀ ਲੀਡਰਾਂ ਨੂੰ ਕਿਸ ਤਰ੍ਹਾਂ ਬੋਲਿਆ ਜਾ ਰਿਹਾ। ਤਾਂ ਸ਼ੁਰੂਆਤ ਜਿਵੇਂ ਇਹ ਕਿੱਥੋਂ ਹੁੰਦੀ ਹੈ? ਦਰਅਸਲ ਰਵਨੀਤ ਬਿੱਟੂ ਦੇ ਵੱਲੋਂ ਲਗਾਤਾਰ ਬੈਂਸ ਦੇ ਉੱਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਸੀਗੇ। ਤਾਂ ਅੰਦਰ ਖਾਤੇ ਇਹ ਵੀ ਖਬਰ ਆਈਆਂ ਨੇ ਕਿ ਬੈਂਸ ਨੇ ਕਿਹਾ ਕਿ ਮੇਰੇ ਤੇ ਸ਼ਬਦੀ ਹਮਲੇ ਨਾ ਕੀਤੇ ਜਾਣ, ਕਿ ਮੇਰੇ ਕੋਲ ਇਸ ਤਰ੍ਹਾਂ ਦੀ ਆਡੀਓ ਨੇ, ਜਾਂ ਉਹਨਾਂ ਨੇ ਤਾਂ ਸਮਝਾਇਆ ਹੁਣ ਆਪਣੇ ਲੈਵਲ ਤੇ, ਪਰ ਉਸ ਤੋਂ ਬਾਅਦ ਵੀ ਇਹ ਜਿਹੜਾ ਸਿਲਸਿਲਾ ਨਹੀਂ ਰੁਕਿਆ। ਤਾਂ ਉਸ ਤੋਂ ਬਾਅਦ ਬਕਾਇਦਾ ਬੈਂਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ ਤੇ ਇੱਕ ਜਿਹੜੀ ਆਡੀਓ ਆ, ਜੇ ਕਹਿ ਸਕਦੇ ਕਿ ਧਮਾਕਾ ਇੱਕ ਤਰ੍ਹਾਂ ਉਹਨਾਂ ਦੇ ਵੱਲੋਂ ਉਸ ਦਿਨ ਸਿਆਸਤ ਦੇ ਵਿੱਚ ਕੀਤਾ ਗਿਆ। ਤਾਂ ਫਾਇਦਾ ਜਾਂ ਨੁਕਸਾਨ ਉਹ ਜਿਹੜੀ ਆ ਉਹ ਮੈਨੂੰ ਲੱਗਦਾ ਹਜੇ ਉਹ ਲੋਕਾਂ ਨੇ ਆਪਣੇ ਮਨਾਂ ਦੇ ਵਿੱਚ ਦੱਬ ਲਿਆ ਲੱਗਦਾ ਹੈਗਾ, ਜਿਸ ਤਰ੍ਹਾਂ ਕਿਉਂਕਿ ਰਵਨੀਤ ਬਿੱਟੂ ਉਹ ਵੀ ਲਗਾਤਾਰ ਪ੍ਰਚਾਰ ਕਰ ਰਹੇ ਨੇ। ਦੂਸਰੇ ਪਾਸੇ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਪ੍ਰਧਾਨ ਨੇ ਜਿਹੜੇ ਉੱਥੋਂ ਉਮੀਦਵਾਰ ਵੀ ਨੇ, ਉਹਨਾਂ ਨੇ ਬਕਾਇਦਾ ਉਹ ਆਡੀਓ ਸ਼ੇਅਰ ਵੀ ਕੀਤੀ ਆ।
ਹੂੰ
ਕਾਂਗਰਸ ਨੂੰ ਇਹ ਲੱਗਦਾ ਕਿ ਅਸੀਂ ਫਾਇਦਾ ਲੈ ਜਾਣਾ। ਦੂਸਰੇ ਪਾਸੇ ਗੱਲਬਾਤ ਦੇ ਤੌਰ ਤੇ ਵੇਖਿਆ ਜਾਵੇ ਤਾਂ ਰਵਨੀਤ ਬਿੱਟੂ ਜਿਹੜੇ ਆ ਉਹ ਪੁਰਾਣੇ ਕਾਂਗਰਸ ਨੂੰ ਵੀ ਕਹਿੰਦਾ ਉਹ ਬੋਲ ਰਹੇ ਨੇ, ਹੁਣ ਜਿਹੜੇ ਭਾਜਪਾ ਨੇ ਉਹਨਾਂ ਨੂੰ ਬੋਲ ਰਹੇ ਨੇ। ਆਮ ਆਦਮੀ ਪਾਰਟੀ ਕਿਤੇ ਕਿਤੇ ਨਾ ਕਿਤੇ ਇਹ ਸੋਚਦੀ ਹੋਣੀ ਆ ਕਿ ਅਸੀਂ ਇਸ ਨੂੰ ਆਧਾਰ ਬਣਾ ਕੇ ਦੇਖੋ ਜੀ, ਕਾਂਗਰਸੀ ਵੀ ਇਸ ਤਰ੍ਹਾਂ ਨੇ, ਭਾਜਪਾ ਵੀ ਇਸ ਤਰ੍ਹਾਂ ਨੇ, ਸ਼ਾਇਦ ਆਮ ਆਦਮੀ ਪਾਰਟੀ ਇਹ ਫਾਇਦਾ ਲੈਣ ਨੂੰ ਬੈਠੀ ਹੋਣੀ ਆ। ਤਾਂ ਕਹਿ ਸਕਦੇ ਕਿ ਸਿਆਸਤ ਜਿਵੇਂ ਕਹਿ ਸਕਦੇ ਕਿ ਲੋਕ ਇਸ ਆਡੀਓ ਤੋਂ ਬਾਅਦ ਇੱਕ ਵਾਰ ਸ਼ਾਂਤ ਜ਼ਰੂਰ ਹੋਏ ਨੇ। ਬਾਕੀ ਕਹਿੰਦਾ ਜਿਸ ਦਿਨ ਰਿਜ਼ਲਟ ਆਉਣਾ ਉਸ ਦਿਨ ਫਿਰ ਪਤਾ ਲੱਗਣਾ ਕਿ ਆਡੀਓ ਦਾ ਕਿੰਨਾ ਕੁ ਅਸਰ ਹੋਇਆ, ਜਾਂ ਫਿਰ ਇੱਕ ਦੂਜੇ ਦਾ ਜਿਹੜਾ ਪ੍ਰਚਾਰ ਕੀਤਾ ਸੀਗਾ ਜਾਂ ਫਿਰ ਟੀਕਾ ਟਿੱਪਣੀਆਂ ਇੱਕ ਦੂਜੇ ਤੇ ਕੀਤੀਆਂ ਗਈਆਂ, ਉਹਦਾ ਫਿਰ ਕਿੰਨਾ ਕੁ ਅਸਰ ਹੋਇਆ।
ਤਾਂ ਬਿਲਕੁਲ, ਚਾਹੇ ਇਸ ਆਡੀਓ ਦਾ ਫਾਇਦਾ ਕਿਸੇ ਨੂੰ ਵੀ ਹੋਵੇ, ਨੁਕਸਾਨ ਚਾਹੇ ਕਿਸੇ ਨੂੰ ਵੀ ਹੋਵੇ, ਪਰ ਇੱਕ ਗੱਲ ਪੱਕੀ ਹੈ ਕਿ ਜੋ ਵੋਟਰ ਨੇ ਉਹਨਾਂ ਦਾ ਭਰੋਸਾ ਜ਼ਰੂਰ ਟੁੱਟਾ ਹੈ, ਕਿਉਂਕਿ ਕਿਸ ਤਰ੍ਹਾਂ ਲੀਡਰਾਂ ਦੀਆਂ ਗੱਲਾਂ ਬਦਲ ਰਹੀਆਂ ਨੇ, ਕਿਸ ਤਰ੍ਹਾਂ ਉਹਨਾਂ ਦੇ ਵਿਚਾਰ ਪਾਰਟੀ ਬਦਲ ਬਦਲਦੇ ਹੀ ਬਦਲ ਜਾਂਦੇ ਨੇ। ਇਸ ਨੂੰ ਲੈ ਕੇ ਜੋ ਇਹ ਆਡੀਓ ਵਾਇਰਲ ਹੋਈ ਹੈ ਤਾਂ ਉਸ ਨੂੰ ਲੈ ਕੇ ਲੋਕਾਂ ਦਾ ਰੁਝਾਨ ਜ਼ਰੂਰ ਚੇਂਜ ਹੋਵੇਗਾ। ਔਰ ਦੂਸਰੇ ਪਾਸੇ ਇਹ ਵੀ ਮੰਨਿਆ ਜਾ ਰਿਹਾ ਕਿ ਦੋ ਬਿੱਲੀਆਂ ਦੀ ਲੜਾਈ ਦੇ ਵਿੱਚ ਕੋਈ ਤੀਜਾ ਵੀ ਫਾਇਦਾ ਚੁੱਕ ਸਕਦਾ ਹੈ। ਤਾਂ ਉਧਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਸਦਮਾ ਲੱਗਾ ਹੈ, ਆਪ ਆਗੂ ਦੀ ਇੱਕ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਜਤਿੰਦਰ, ਕੀ ਖਬਰ ਹੈ ਪੂਰੀ, ਕਿਹਨਾਂ ਦੀ ਮੌਤ ਹੋਈ ਹੈ ਆਪ ਆਗੂ ਦੀ ਅੱਜ ਦਰਦਨਾਕ ਹਾਦਸੇ ਦੇ ਵਿੱਚ?
ਡਾਕਟਰ ਮਹਿੰਦਰਜੀਤ ਸਿੰਘ ਮਰਵਾਹਾ ਨੇ ਔਰ ਜਿਹੜੇ ਕਰਤਾਰਪੁਰ ਲੋਕ ਸਭਾ ਅ, ਵਿਧਾਨ ਸਭਾ ਹਲਕਾ ਆ, ਬਲਕਾਰ ਸਿੰਘ ਉਹਨਾਂ ਦੇ ਬਹੁਤ ਕਰੀਬੀ ਆ। ਕੈਬਨਿਟ ਮੰਤਰੀ ਬਲਕਾਰ ਸਿੰਘ ਉਹਨਾਂ ਦੇ ਮੈਂ ਕਹੂੰਗਾ ਕਿ ਕਰੀਬੀ ਆ। ਆਪਾਂ ਇੱਕ ਟਰਮ ਬੜੀ ਵਰਤਦੇ ਆ ਕਿ ਸੱਜਾ ਹੱਥ ਸੀਗੇ ਉਹ, ਤੇ ਸਾਰਾ ਕੈਬਨਿਟ ਮੰਤਰੀ ਬਣਨ ਤੋਂ ਬਾਅਦ ਪਹਿਲਾਂ ਵੀ ਉਹਨਾਂ ਨੇ ਕੈਂਪੇਨ ਦੇਖੀ ਆ। ਅ, ਸਿਹਤ ਵਿਭਾਗ ਦੇ ਵਿੱਚ ਉਹਨਾਂ ਨੂੰ ਅ, ਸਕੱਤਰ ਵੀ ਸ਼ਾਇਦ ਲਗਾਇਆ ਗਿਆ ਸੀਗਾ। ਤੋ ਅ, ਉਹਨਾਂ ਦੀ ਜਿਹੜੀ ਆ ਉਹ ਕਿਉਂਕਿ ਜਲੰਧਰ ਰਹਿੰਦੇ ਸੀਗੇ, ਜਲੰਧਰ ਤੋਂ ਕਰਤਾਰਪੁਰ ਹੀ ਜਾ ਰਹੇ ਸੀ। ਪਵਨ ਕੁਮਾਰ ਟੀਨੂ ਦਾ ਉੱਥੇ ਜਿਹੜੇ ਕੈਂਪੇਨ ਆ ਉੱਥੇ ਉਹਨਾਂ ਨੇ ਸ਼ੁਰੂ ਕਰਨਾ ਸੀ ਅੱਜ ਕੈਂਪੇਨ ਦਾ, ਕਿਉਂਕਿ ਰੋਡ ਸ਼ੋਅ ਤੋਂ ਬਾਅਦ ਸ਼ਾਇਦ ਉਹ ਕਹਿੰਦੇ ਸੀ ਵੀ ਡੋਰ ਟੂ ਡੋਰ ਕੈਂਪੇਨ ਦਾ ਕੁਝ ਕਰ ਰਹੇ ਆ, ਉਹਦੇ ਉਹਦੇ ਜ਼ਰੀਏ ਜਾ ਰਹੇ ਸੀਗੇ। ਤੇ ਬਿਧੀਪੁਰ ਫਾਟਕ, ਲਿੱਦੜਾ ਪਿੰਡ ਪੈਂਦਾ, ਉਹ ਤੋਂ ਅੱਗੇ ਬਿਧੀਪੁਰ ਫਾਟਕ ਆਉਂਦਾ ਆ, ਉੱਥੇ ਖੜੇ ਕੈਂਟਰ ਦੇ ਵਿੱਚ ਉਹਨਾਂ ਦੀ ਆਰਟੀਗਾ ਸੀਗੀ, ਉਹ ਕਿਵੇਂ ਵੱਜੀ ਆ, ਕਿਸ ਤਰੀਕੇ ਨਾਲ ਹੋਈ, ਕਹਿੰਦੇ ਕਿ ਵੈਸੇ ਸਪੀਡ ਸ਼ਾਇਦ ਦੱਸਿਆ ਜਾ ਰਿਹਾ ਕਿ ਮਹਿੰਦਰਜੀਤ ਮਰ ਮ- ਜਿਹੜੇ ਮਰਵਾਹਾ ਉਹਨਾਂ ਦੀ ਜਿਹੜੀ ਆ ਸਪੀਡ ਬਹੁਤ ਜ਼ਿਆਦਾ ਸੀਗੀ, ਕੰਟਰੋਲ ਨਹੀਂ ਹੋਇਆ, ਖੜੇ ਕੈਂਟਰ 'ਚ ਵੱਜੀ ਆ, ਅ, ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲੈ ਕੇ ਗਏ, ਪਰ ਉੱਥੇ ਉਹਨਾਂ ਨੇ ਕਹਿ ਦਿੱਤਾ ਕਿ ਇਹ ਅ, ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਆ। ਇੱਕ ਇੱਕ ਚੀਜ਼ ਤਾਂ ਹੈ ਵੀ ਅ, ਜਿਹੜੇ ਬਲਕਾਰ ਸਿੰਘ ਹੁਣੀ ਆ, ਜਿਹੜੇ ਕੈਬਨਿਟ ਮੰਤਰੀ ਆ, ਜਿਨ੍ਹਾਂ ਦੇ ਕੋਲੇ ਅਹੁਦਾ ਆ, ਉਹਨਾਂ ਦੇ ਕਰੀਬੀ ਹੋਣ ਦੇ ਨਾਲ ਨਾਲ ਉਹ ਕਹਿੰਦੇ ਆ ਵੀ ਮੇਰੇ ਭਰਾਵਾਂ ਵਰਗੇ ਸੀਗੇ, ਵੀ ਮੇਰਾ ਸਾਰਾ ਕੰਮ ਉਹਨਾਂ ਨੇ ਕੀਤਾ, ਕਿਉਂਕਿ ਮੈਂ ਅ, ਜਦੋਂ ਕੈਂਪੇਨ ਕਰਦਾ ਸੀਗਾ ਕਿਸ ਤਰੀਕੇ ਨਾਲ ਕਰਨੀ ਸੀਗੀ, ਅ, ਕਹਿੰਦੇ ਵੀ ਮੇਰੇ ਕੋਲ ਡਾਇਰੀ ਮੇਨਟੇਨ ਵਾਲਾ ਹੁੰਦਾ ਹੁੰਦਾ ਮਿਲਦਾ ਨਹੀਂ, ਸੁਭਾਵਿਕ ਆ ਜਦੋਂ ਤੁਸੀਂ ਹਲੇ ਇਲੈਕਟਡ ਨਹੀਂ ਹੋਏ ਹੁੰਦੇ ਤੁਹਾਨੂੰ ਡੇਅਰੀ ਮੇਨਟੇਨ ਵਾਲਾ ਮਿਲਦਾ ਨਹੀਂ। ਕਹਿੰਦੇ ਵੀ ਡਾਇਰੀ ਮੇਨਟੇਨ ਮੇਰੀ ਇਹਨਾਂ ਨੇ ਕੀਤੀ, ਮੇਰੇ ਨਾਲ ਗੱਲਬਾਤ ਵੀ ਕਰਦੇ ਰਹੇ, ਮੈਂ ਅਸੀਂ ਕਨਸਟੈਂਟ ਸੀਗੇ। ਅੱਜ ਵੀ ਸਵੇਰੇ ਗੱਲ ਹੋਈ ਜਦੋਂ ਨਿਕਲਣਾ ਸੀ ਇਹਨਾਂ ਨੇ। ਬੜਾ ਅਨਫੋਰਚੂਨੇਟ ਆ, ਪਰਿਵਾਰ ਦਾ ਬਹੁਤ ਬੁਰਾ ਹਾਲ ਹੈ, ਪਰ ਜਦੋਂ ਵੀ ਕਹਿ ਲਓ ਵੀ ਚਾਹੇ ਉਹ ਨੇਤਾ ਹੋਵੇ ਚਾਹੇ ਕੋਈ ਆਮ ਬੰਦਾ ਹੋਵੇ, ਜਦੋਂ ਇਸ ਦੁਨੀਆ ਤੋਂ ਜਾਂਦਾ ਆ ਤੇ ਪਰਿਵਾਰ ਦਾ ਤੇ ਬੁਰਾ ਹਾਲ ਹੁੰਦਾ ਹੀ ਆ। ਫਿਲਹਾਲ ਅ, ਡਾਕਟਰ ਮਹਿੰਦਰਜੀਤ ਮਰਵਾਹਾ ਜਿਹੜੇ ਨੇ ਉਹ ਇਸ ਦ- ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਆਮ ਆਦਮੀ ਪਾਰਟੀ ਲਈ ਇਸ ਮੌਕੇ ਦੇ ਉੱਤੇ ਖਾਸ ਕਰਕੇ ਆਪਾਂ ਜੇ ਕਹਿ ਲਈਏ ਕਿ ਅ, ਪਵਨ ਕੁਮਾਰ ਟੀਨੂ, ਕਿਉਂਕਿ ਇਹ, ਅ, ਉਹ ਇੱਥੋਂ ਅ, ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਆ, ਉਹਨਾਂ ਦੇ ਲਈ ਵੀ ਇਹ ਬਹੁਤ ਵੱਡੀ ਤੇ ਝਟਕਾ ਕਹਿ ਸਕਦੇ ਹਾਂ, ਕਿਉਂਕਿ ਇਦਾਂ ਦੇ ਲੀਡਰ ਜਿਹੜੇ ਨੇ ਉਹ ਕੰਮ ਆਉਂਦੇ ਨੇ, ਬੈਕਬੋਨ ਹੁੰਦੇ ਆ ਪਾਰਟੀ ਵਰਕਰਸ ਦੇ ਲਈ।
ਤਾਂ ਬਿਲਕੁਲ, ਉਧਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਪਾਰਾ ਲਗਾਤਾਰ ਵੱਧਦਾ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਮੇਰੇ ਨਾਲ ਜੁੜ ਚੁੱਕੇ ਨੇ ਅ, ਮੇਰੇ ਸਹਿਯੋਗੀ ਅਰੁਣ ਚੋਪੜਾ ਜੀ। ਅਰੁਣ, ਅ, ਪੰਜਾਬ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ, ਕੀ ਕੁਝ ਅਪਡੇਟ ਹੈ ਇਸ ਨੂੰ ਲੈ ਕੇ?
ਤਾਂ ਅਪਡੇਟ ਦੱਸਦੀ ਮਾਹੀ ਜੋ ਇਸ ਵੇਲੇ ਆ ਰਹੀ ਹੈ, ਉਸ ਦੇ ਮੁਤਾਬਕ ਕੱਲ ਤੋਂ ਹੀ ਛੁੱਟੀਆਂ ਦਾ ਛੁੱਟੀਆਂ ਹੋ ਜਾਣਗੀਆਂ ਪੰਜਾਬ ਭਰ ਦੇ ਸਕੂਲਾਂ ਦੇ ਵਿੱਚ। ਸਾਰੇ ਸਰਕਾਰੀ ਮਿਡਲ ਤੇ ਮਾਨਤਾ, ਮਾਫ ਕਰਨਾ, ਸਰਕਾਰੀ ਤੇ ਮਾਨਤਾ ਪ੍ਰਾਪਤ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ। ਇਹਨਾਂ ਨੇ ਆਂਗਣਵਾੜੀ ਸ- ਸੈਂਟਰਾਂ ਦੇ ਵਿੱਚ ਛੁੱਟੀਆਂ ਦਾ ਕਹਿ ਦਿੱਤਾ ਗਿਆ। ਇਸ ਨਾਲ ਦੱਸੇ ਦੱਸ ਦਈਏ ਕਿ ਇੱਕੀ ਤਰੀਕ ਤੋਂ ਇਹ ਸਕੂਲ ਬੰਦ ਹੋ ਜਾਣਗੇ, ਯਾਨੀ ਕਿ ਕੱਲ ਤੋਂ ਸਕੂਲ ਬੰਦ ਹੋਣਗੇ ਤੇ ਹੁਣ ਤੀਹ ਜੂਨ ਤੱਕ ਬੰਦ ਰਹਿਣਗੇ, ਕਿਉਂਕਿ ਗਰਮੀਆਂ ਦੀ ਛੁੱਟੀਆਂ ਦਾ ਪਹਿਲਾਂ ਹੀ ਐਲਾਨ ਹੋ ਚੁੱਕਿਆ ਸੀ ਪੰਜਾਬ ਦੇ ਵਿੱਚ। ਤੇ ਅਜਿਹੇ ਵਿਚਕਾਰ ਹੁਣ ਦੁਬਾਰਾ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ। ਪਹਿਲਾਂ ਸਮਾਂ ਬਦਲਿਆ ਸੀ, ਪਰ ਅੱਜ ਪੰਜਾਬ ਦੇ ਵਿੱਚ ਜਿਸ ਹਿਸਾਬ ਦੇ ਨਾਲ ਗਰਮੀ ਪਈ ਹੈ, ਜਾਂ ਕਹਿ ਸਕਦੇ ਹਾਂ ਪਾਰਾ ਜੋ ਬਤਾਲੀ ਡਿਗਰੀ ਤੋਂ ਵੀ ਪਾਰ ਚਲਾ ਗਿਆ ਸੀ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਮੌਸਮ ਵਿਭਾਗ ਨੇ ਵੀ Red Alert ਜਾਰੀ ਕੀਤਾ ਹੋਇਆ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਹਲੇ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਕੋਈ ਨਹੀਂ ਦੇ ਰਹੀ ਹੈ। ਹਲੇ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪਾਰਾ ਪੰਤਾਲੀ ਡਿਗਰੀ ਤੋਂ ਪਾਰ ਜਾ ਸਕਦਾ ਹੈ। ਜਿਵੇਂ ਕਿ ਬੀਤੇ ਦਿਨੀ ਅਸੀਂ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਪਾਰਾ ਛਿਆਲੀ ਡਿਗਰੀ ਪਾਰ ਹੋਣ ਦਾ ਵੀ ਦਾਅਵਾ ਕੀਤਾ ਜਾ ਰਿਹਾ। ਪਰ ਇਸੇ ਇਸੇ ਵਿਚਕਾਰ ਪ- ਪੰਜਾਬ ਦੇ ਵਿੱਚ ਲਗਾਤਾਰ ਜੋ ਗਰਮੀ ਵੱਧਦੀ ਜਾ ਰਹੀ ਹੈ, ਜਿਸ ਨੂੰ ਧਿਆਨ 'ਚ ਰੱਖਦੇ ਹੋਏ ਹੁਣ ਸਰਕਾਰ ਦੇ ਵੱਲੋਂ ਜਾਂ ਕਹਿ ਸਕਦੇ ਹੋ ਸਿੱਖਿਆ ਵਿਭਾਗ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਹੁਣ ਇੱਕੀ ਤਰੀਕ ਤੋਂ ਸਕੂਲ ਬੰਦ ਹੋ ਜਾਣਗੇ। ਇੱਕੀ ਤਰੀਕ ਤੋਂ ਕਿਸੇ ਵੀ ਜੇ ਸਕੂਲ ਨੂੰ ਜਿਹੜੀ ਕੋ- ਬੰਦ ਬੰਦ ਰੱਖੇ ਜਾਣਗੇ ਤੇ ਤੀਹ ਜੂਨ ਤੱਕ ਇਹ ਸਕੂਲਾਂ ਦੇ ਜੋ ਕਹਿ ਸਕਦੇ ਹੋ ਛੁੱਟੀਆਂ ਹੋਣਗੀਆਂ। ਇੱਕ ਜੁਲਾਈ ਨੂੰ ਦੁਬਾਰਾ ਸਕੂਲ ਖੁੱਲਣਗੇ। ਇੱਕ ਜੁਲਾਈ ਨੂੰ ਵੀ ਮੈਨੂੰ ਲੱਗਦਾ ਕਿ ਸ਼ਾਇਦ ਹਲੇ ਫੈਸਲੇ ਦੀ ਸਮੀਖਿਆ ਕੀਤੀ ਜਾ ਸਕਦੀ ਹੈ, ਛੁੱਟੀਆਂ 'ਚ ਵਾਧਾ ਹੋ ਸਕਦਾ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਮੌਸਮ ਵਿਭਾਗ Alert ਕਰ ਰਿਹਾ ਜਾਂ ਕਹਿ ਸਕਦੇ ਹੋ ਵੈਦਰ ਇਸ ਵੇਲੇ ਪੰਜਾਬ ਦਾ, ਉਸ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਜੁਲਾਈ ਨੂੰ ਵੇਖਣਾ ਹੋਵੇਗਾ ਕਿ ਸਕੂਲ ਖੁੱਲ ਪਾਉਂਦੇ ਕਿ ਨਹੀਂ। ਜੀ ਮਾਈ।
ਤਾਂ ਬਿਲਕੁਲ, ਉਹਦੇ ਦੂਸਰੇ ਪਾਸੇ ਬੇਹੱਦ ਮੰਦਭਾਗੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ। ਦੋ ਬੱਚੇ ਜੋ ਕਿ ਰਾਮ ਮੰਦਿਰ ਦੇ ਦਰਸ਼ਨਾਂ ਲਈ ਗਏ ਸੀ, ਕਿਉਂਕਿ ਉਹਨਾਂ ਦੀ ਕਲੋਨੀ ਦੇ ਵਿੱਚੋਂ ਇੱਕ ਬੱਸ ਲੈ ਕੇ ਗਏ ਸੀ ਔਰ ਉਸ ਦੇ ਵਿੱਚ ਸਵਾਰ ਹੋ ਕੇ ਦੋਵੇਂ ਬੱਚੇ ਚੱਲ ਜਾਂਦੇ ਨੇ, ਪਰਿਵਾਰ ਤੋਂ ਬਿਨਾਂ ਜਾਂਦੇ ਨੇ, ਪਰ ਉੱਥੇ ਜਾ ਕੇ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ ਉੱਥੇ ਨਦੀ ਦੇ ਵਿੱਚ ਪੰਜ ਬੱਚੇ ਡੁੱਬ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਹਜੇ ਤੱਕ ਲਾਪਤਾ ਦੱਸੇ ਜਾ ਰਹੇ ਨੇ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅੱਜ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆਈਆਂ ਨੇ ਕਿ ਕਿਸ ਤਰ੍ਹਾਂ ਜੋ ਬੱਚਿਆਂ ਦੀ ਮਾਂ ਹੈ ਰੋ ਰੋ ਕੇ ਬੇਹੋਸ਼ ਹੋ ਰਹੀ ਹੈ, ਕਮਲੀ ਹੋ ਚੁੱਕੀ ਹੈ ਕਿ ਉਸ ਦੇ ਬੱਚੇ ਕਿੱਥੇ ਗਏ। ਤਾਂ ਉਸ ਦੇ ਵੱਲੋਂ ਗੁਹਾਰ ਵੀ ਲਗਾਈ ਗਈ ਹੈ ਕਿ ਉਸ ਦੇ ਬੱਚਿਆਂ ਦੀ ਕਿਸੇ ਨੂੰ ਵੀ ਕੋਈ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਉਹਨਾਂ ਦੇ ਪਰਿਵਾਰ ਦੇ ਨਾਲ ਸਾਂਝੀ ਕੀਤੀ ਜਾਵੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਜ਼ਿਆਦਾ ਸਹਿਯੋਗ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕਿਉਂਕਿ ਜੇਕਰ ਅਯੁੱਧਿਆ ਦੀ ਗੱਲ ਕਰੀਏ ਤਾਂ ਉੱਥੇ ਇਲੈਕਸ਼ਨ ਦੇ ਚੱਲਦੇ ਜਦੋਂ ਉੱਥੋਂ ਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਉੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਇਲੈਕਸ਼ਨ ਤੋਂ ਬਾਅਦ ਹੀ ਅਸੀਂ ਦੇਖਾਂਗੇ ਕਿ ਤੁਹਾਡੇ ਬੱਚੇ ਕਿੱਥੇ ਗਏ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੀ ਕੁਝ ਕਹਿਣਾ ਹੈ ਪਰਿਵਾਰ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਸਾਡੇ ਨਾਲ ਨੇ। ਹਾਲ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਨੂੰ ਜਿਹੜਾ ਲੱਭ ਰਹੇ ਨੇ, ਬੱਚੇ ਨੂੰ ਉਡੀਕ ਰਹੇ ਨੇ ਕਿ ਕਦੋਂ ਘਰ ਆਵੇਗਾ। ਕਾਰਤਿਕ ਦੇ ਜਿਹੜੇ ਫਾਦਰ ਨੇ ਉਹ ਅਯੋਧਿਆ ਰਾਮ ਮੰਦਿਰ ਗਏ ਨੇ ਬੱਚੇ ਨੂੰ ਲੱਭਣ ਦੇ ਲਈ, ਉੱਥੇ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਸਤਾਰਾਂ ਤਾਰੀਖ ਨੂੰ ਇੱਥੋਂ ਦੀ ਬੱਸ ਜਾਂਦੀ ਹੈ, ਉਹ ਬੱਸ ਜਿਹੜੀ ਹੈ ਅਯੋਧਿਆ ਰਾਮ ਮੰਦਿਰ ਵਿਖੇ ਜਾਂਦੀ ਹੈ। ਵੀਹ ਤਾਰੀਖ ਨੂੰ ਉਸ ਬੱਸ ਨੇ ਵਾਪਿਸ ਆਣਾ ਸੀਗਾ, ਬੱਸ ਤਾਂ ਵਾਪਿਸ ਆ ਚੁੱਕੀ ਹੈ, ਲੇਕਿਨ ਦੋਵੇਂ ਜਿਹੜੇ ਵੱਖ-ਵੱਖ ਪਰਿਵਾਰਾਂ ਦੇ ਬੱਚੇ ਸੀਗੇ ਉਹ ਵਾਪਿਸ ਨਹੀਂ ਆਏ ਹੈਗੇ। ਇਹ ਕਾਰਤਿਕ ਬਾਂਸਲ ਦਾ ਪਰਿਵਾਰ ਹੈ। ਕਾਰਤਿਕ ਬਾਂਸਲ ਦੀ ਜਿਹੜੀ ਇਹ ਮਾਂ ਹੈ, ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਦੁ- ਦੁੱਖ ਦੇ ਸਦਮੇ ਦੇ ਵਿੱਚ ਹੈ, ਕਿਉਂਕਿ ਆਪਣੇ ਬੱਚੇ ਨੂੰ ਉਡੀਕ ਰਹੀ ਹੈ ਜਿਸ ਨੂੰ ਲਾਡਾਂ ਦੇ ਨਾਲ ਪਾਲਿਆ ਸੀਗਾ, ਉਹ ਅੱਜ ਅੱਖਾਂ ਤੋਂ ਦੂਰ ਹੋ ਜਾਵੇ ਤਾਂ ਪਰਿਵਾਰ ਦਾ ਦੁੱਖ ਤਾਂ ਬਣਦਾ ਹੀ ਹੈ। ਇਹ ਤਸਵੀਰਾਂ ਤੁਸੀਂ ਦੇਖੋਗੇ, ਗੱਲਬਾਤ ਕਰ ਲੈਂਦੇ ਹਾਂ ਕਿ ਆਖਿਰਕਾਰ ਹੋਇਆ ਕੀ ਸੀਗਾ, ਕਦੋਂ ਜਾਂਦਾ ਕਾਰਤਿਕ, ਕਿਸ ਦੇ ਨਾਲ ਗਿਆ ਸੀਗਾ, ਉਹ ਸਾਰੀ ਗੱਲਬਾਤ ਕਰਦੇ ਹਾਂ। ਲੇਕਿਨ ਇਹ ਤਸਵੀਰ ਤੁਸੀਂ ਦੇਖੋਗੇ ਕਿ ਅੱਖਾਂ ਦੇ ਵਿੱਚ ਹੰਝੂ ਨੇ। ਇਹ ਪੂਰਾ ਕਾਰਤਿਕ ਦਾ ਪਰਿਵਾਰ ਹੈ। ਤਸਵੀਰ ਤੁਸੀਂ ਦੇਖੋ ਕਿ ਇਹ ਕਾਰਤਿਕ ਦੀ ਮਾਂ ਹੈ, ਅੱਖਾਂ ਦੇ ਵਿੱਚ ਹੰਝੂ ਨੇ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪੁੱਤ ਨੂੰ ਉਡੀਕ ਰਹੀ ਹੈ ਕਿ ਕਦੋਂ ਘਰ ਆਵੇਗਾ, ਉਹ ਵੇਲਾ ਉਡੀਕ ਰਹੀ ਹੈ, ਕਿਉਂਕਿ ਅੱਜ ਬੜਾ ਦੁੱਖ ਦਾ ਵੇਲਾ ਇਸ ਪਰਿਵਾਰ ਦੇ ਲਈ। ਕੀ ਹੋਇਆ ਸੀਗਾ ਤੁਹਾਡੇ ਬੱਚੇ ਦੇ ਨਾਲ, ਕਦੋਂ ਗਿਆ ਸੀਗਾ?
ਮੇਰਾ ਮੇਰਾ ਬੱਚਾ ਸ਼ੁੱਕਰਵਾਰ ਗਿਆ ਥਾ ਜੀ ਬੱਸ ਵਿੱਚ, ਇੱਥੋਂ ਬੱਸ ਗਈ ਥੀ। ਅ- ਅਸੀਂ ਤਾਂ ਬੱਚਾ ਭੇਜ ਨਹੀਂ ਰਹੇ ਤੇ ਜੀ, ਬਿਲਕੁਲ ਨਹੀਂ ਭੇਜ ਰਹੇ ਤੇ। ਉੱਥੇ ਜਿਹੜਾ ਬੰ- ਮੁੰਡਾ ਲੱਗਿਆ ਹੋਇਆ ਜੀ ਰਾਹੁਲ, ਉਹ ਲੈ ਗਿਆ ਤਾਂ ਧੱਕੇ ਨਾਲ, ਕਹਿੰਦਾ ਆਂਟੀ ਸਾਡੀ ਜ਼ਿੰਮੇਵਾਰੀ ਹੈ ਸਾਰੀ। ਔਰ ਇਸਕੀ ਦਾਦੀ ਬੱਸ 'ਚ ਬਿਠਾ ਕੇ ਆਈ ਥੀ, ਇਸ ਨੂੰ ਕਹਿ ਕੇ ਆਏ ਤੇ ਉਹਨਾਂ ਨੂੰ ਕਿ ਸਾਡੇ ਬੱਚੇ ਦਾ ਪੂਰਾ ਪੂਰਾ ਧਿਆਨ ਰੱਖਿਓ, ਪੂਰਾ ਪੂਰਾ ਧਿਆਨ ਰੱਖਿਓ। ਲੇਕਿਨ ਇਹ ਉੱਥੇ ਅਯੋਧਿਆ ਦਾ ਪਹੁੰਚ ਗਏ ਤੇ ਜਦ ਇਹ ਉੱਥੇ ਨਹਾਉਣ ਗਏ, ਪਤਾ ਨਹੀਂ ਜੀ ਉੱਥੇ ਪੰਜ ਬੱਚੇ ਡੁੱਬੇ, ਤਿੰਨ ਮਿਲ ਗਏ, ਦੋ ਮਿਲੇ ਨਹੀਂ। ਸਾਡੇ ਬੱਚੇ ਜਦ ਦੇ ਲਾਪਤਾ ਹੈ ਜੀ। ਪੂਰੀ ਦੇ ਪਾਪਾ ਵੀ ਉੱਥੇ ਪਹੁੰਚੇ ਹੋਏ ਆ ਅਯੋਧਿਆ, ਕੋਈ ਵੀ ਸੁਣਵਾਈ ਨਹੀਂ ਸਾਡੀ ਹੋ ਰਹੀ ਹੈਗੀ। ਅੱਜ ਬੱਚਿਆਂ ਨੂੰ ਤੀਜਾ ਦਿਨ ਹੋ ਗਿਆ ਜੀ। ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਡੇ ਬੱਚੇ ਠੀਕ ਠਾਕ ਘਰ ਆ ਜਾਣ, ਸਾਡੇ ਬੱਚੇ ਠੀਕ ਠਾਕ, ਜਲਦੀ ਤੋਂ ਜਲਦੀ ਸਾਡੀ ਸੁਣਵਾਈ ਕੀਤੀ ਜਾਵੇ। ਜਿੱਥੇ ਵੀ ਕਿਸੇ ਨੂੰ ਵੀ ਇਹ ਦੋਨੋਂ ਬੱਚੇ ਮਿਲਦੇ ਨੇ, ਬਸ ਉਹ ਦੋਨੋਂ ਬੱਚਿਆਂ ਨੂੰ ਸਾਨੂੰ ਭੇਜ ਦੇਣ ਸਾਡੇ ਕੋਲ। ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ।
ਕਹਿ ਕੇ ਗਿਆ ਸੀ ਘਰ ਤੋਂ ਕਾਰਤਿਕ ਵੀ ਜਦੋਂ ਗਿਆ ਸੀਗਾ, ਤੁਸੀਂ ਕਿਹਾ ਕਿ ਭੇਜਣਾ ਨਹੀਂ ਚਾਹੁੰਦੇ ਸੀਗੇ, ਲੇਕਿਨ ਫਿਰ ਵੀ ਉਹਦਾ ਦੋਸਤ ਲੈ ਗਿਆ ਉਸ ਨੂੰ, ਹਨਾ?
ਆਪ ਹੀ ਨਹੀਂ ਜਾਣਾ ਚਾਹੁੰਦਾ ਸੀ ਜੀ ਬਿਲਕੁਲ। ਉਹ ਕਹਿੰਦਾ ਮੰਮੀ ਪਾਪਾ ਜਿਵੇਂ ਤੁਸੀਂ ਨਹੀਂ ਭੇਜਣਾ ਚਾਹੁੰਦੇ, ਮੈਂ ਨਹੀਂ ਜਾਂਦਾ। ਉਹਦਾ ਦੋਸਤ ਜਿਹੜਾ ਲੱਗਿਆ ਹੋਇਆ ਜੀ, ਉਹਨੇ ਦਾਦੀ ਨੂੰ ਫੋਨ, ਇਹਦੇ ਪਾਪਾ ਨੂੰ ਫੋਨ, ਮੈਨੂੰ ਫੋਨ ਕਰ ਕਰਕੇ ਉਹਨੂੰ ਜ਼ਬਰਦਸਤੀ ਲੈ ਕੇ ਗਿਆ ਜੀ। ਅਸੀਂ ਜਮਾ ਵੀ ਉਹਨੂੰ ਭੇਜਣ ਦੇ ਹੱਕ ਵਿੱਚ ਨਹੀਂ ਸੀ ਜੀ, ਬਿਲਕੁਲ ਵੀ ਨਹੀਂ ਜੀ। ਕਦੀ ਅਸੀਂ ਬੱਚਾ ਇਕੱਲਾ ਭੇਜਿਆ ਹੀ ਨਹੀਂ ਜੀ।
ਤਾਂ ਉਧਰ ਬੇਹੱਦ ਮੰਦਭਾਗੀ ਖਬਰ ਈਰਾਨ ਤੋਂ ਆ ਰਹੀ ਹੈ। ਦਰਦਨਾਕ ਹੈਲੀਕਾਪਟਰ ਕ੍ਰੈਸ਼ ਦੇ ਵਿੱਚ ਈਰਾਨ ਦੇ ਰਾਸ਼ਟਰਪਤੀ ਇਬਰਾਹਿਮ ਰਾਈਸੀ ਦੀ ਮੌਤ ਹੋ ਗਈ ਹੈ ਔਰ ਨੌ ਹੋਰ ਵਿਅਕਤੀ ਉਹਨਾਂ ਦੇ ਨਾਲ ਜੋ ਉਸ ਹੈਲੀਕਾਪਟਰ ਦੇ ਵਿੱਚ ਸਵਾਰ ਸੀ, ਉਹਨਾਂ ਦੀ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਕਿਵੇਂ ਪੂਰਾ ਹਾਦਸਾ ਵਾਪਰਿਆ, ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਅਰੁਣ ਚੋਪੜਾ ਜੀ। ਅਰੁਣ, ਹਾਦਸਾ ਕਿਵੇਂ ਵਾਪਰਿਆ ਔਰ ਕਿਹਨਾਂ ਕਿਹਨਾਂ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ?
ਜੇਕਰ ਮਾਹੀ ਗੱਲ ਕੀਤੀ ਜਾਵੇ ਹਾਦਸਾ ਕਿਵੇਂ ਵਾਪਰਿਆ, ਤਾਂ ਦੱਸ ਦਈਏ ਕਿ ਜੋ ਹੁਣ ਤੱਕ ਪਹਿਲੇ ਕਾਰਨ ਸਾਹਮਣੇ ਆਏ ਨੇ, ਉਹਨਾਂ 'ਚ ਇਹੀ ਦੱਸਿਆ ਜਾਂਦਾ ਹੈ ਕਿ ਜਦੋਂ ਹੈਲੀਕਾਪਟਰ ਉਡਾਨ ਭਰ ਰਿਹਾ ਸੀ ਤੇ ਇਸੇ ਦਰਮਿਆਨ ਮੌਸਮ ਦੇ ਵਿੱਚ ਖਰਾਬੀ ਬਹੁਤ ਜ਼ਿਆਦਾ ਸੀ, ਮੌਸਮ ਬਹੁਤ ਜ਼ਿਆਦਾ ਖਰਾਬ ਸੀ। ਜਦੋਂ ਹਵਾ ਹਵਾਈ ਮਾਫ ਕਰਨਾ ਜਦੋਂ ਹੈਲੀਕਾਪਟਰ ਜਾ ਰਿਹਾ ਸੀ ਤੇ ਪਹਾੜੀ ਰਸਤੇ ਤੋਂ ਲੰਘ ਰਹੇ ਸੀ, ਪਰ ਇਸੇ ਦਰਮਿਆਨ ਕੋਈ ਤਕਨੀਕੀ ਖਰਾਬੀ ਆ ਗਈ, ਉਤੋਂ ਮੌਸਮ ਦੀ ਖਰਾਬੀ ਸੀ ਤੇ ਜਿਸ ਦੇ ਕਾਰਨ ਹੈਲੀਕਾਪਟਰ ਕ੍ਰੈਸ਼ ਹੋਇਆ ਦੱਸਿਆ ਜਾ ਰਿਹਾ ਹੈ। ਫਿਲਹਾਲ ਹੁਣ ਤੱਕ ਇਸ ਹਾਦਸੇ ਦੇ ਵਿੱਚ ਨੌ ਲੋਕਾਂ ਦੇ ਮਾਰੇ ਜਾਣ ਦੀ ਪੁਸ਼ਟੀ ਹੋ ਚੁੱਕੀ ਹੈ, ਜਿਨ੍ਹਾਂ 'ਚ ਈਰਾਨ ਦੇ ਦੱਸਿਆ ਜਾਂਦਾ ਕਿ ਰਾਸ਼ਟਰਪਤੀ, ਉਹਨਾਂ ਦੇ ਨਾਲ ਉੱਥੋਂ ਦੇ ਵਿਦੇਸ਼ ਮੰਤਰੀ ਅਤੇ ਹੋਰ ਕਈ ਆਫੀਸ਼ੀਅਲਸ ਜਿਹੜੇ ਹਮੇਸ਼ਾ ਰਾਸ਼ਟਰਪਤੀ ਦੇ ਨਾਲ ਰਹਿੰਦੇ ਨੇ, ਉਹ ਵੀ ਉੱਥੇ ਮੌਜੂਦ ਸਨ, ਉਸੇ ਹੈਲੀਕਾਪਟਰ ਦੇ ਵਿੱਚ ਬੈਠੇ ਸਨ, ਉਹਨਾਂ ਦੇ ਸੁਰੱਖਿਆ ਸਲਾਹਕਾਰ ਵੀ ਉੱਥੇ ਬੈਠੇ ਸਨ। ਫਿਲਹਾਲ ਇਹਨਾਂ ਸਾਰਿਆਂ ਦੇ ਮਾਰੇ ਜਾਣ ਦੀ ਪੁਸ਼ਟੀ ਹੋ ਚੁੱਕੀ ਹੈ, ਕਿਸੇ ਦੇ ਵੀ ਕੋਈ ਜਾਨ ਨਹੀਂ ਬਚੀ ਹੈ। ਹੈਲੀਕਾਪਟਰ 'ਚ ਨੌ ਲੋਕ ਸਵਾਰ ਸਨ, ਸਣੇ ਪਾਇਲਟ, ਸਾਰੇ ਸਾਰੇ ਮਾਰੇ ਗਏ ਨੇ। ਫਿਲਹਾਲ ਹੁਣ ਈਰਾਨ ਦੇ ਵਿੱਚ ਸਥਿਤੀ ਜੋ ਬਣ ਚੁੱਕੀ ਹੈ, ਇਸ ਨੂੰ ਲੈ ਕੇ ਬਹੁਤ ਜ਼ਿਆਦਾ ਸਮੰਜਸ ਭਰੀ ਕਹੀ ਜਾ ਸਕਦੀ ਹੈ, ਕਿਉਂਕਿ ਈਰਾਨ ਇਸ ਵੇਲੇ ਇਜ਼ਰਾਈਲ ਦੇ ਨਾਲ ਜੰਗ ਦੇ ਵਿੱਚ ਜੰਗ 'ਚ ਰੁੱਝਿਆ ਹੋਇਆ। ਦੋਵਾਂ ਦੇਸ਼ਾਂ ਵਿੱਚ ਲਗਾਤਾਰ ਜੰਗ ਲੱਗ ਰਹੀ ਹੈ, ਇਸ ਲਈ ਇਸ ਹਾਦਸੇ ਨੂੰ ਵੀ ਕਿਤੇ ਨਾ ਕਿਤੇ ਜੰਗ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਪਿੱਛੇ ਕਿਸੇ ਹੋਰ ਦੇਸ਼ ਦਾ ਹੱਥ ਤਾਂ ਨਹੀਂ, ਇਹ ਆਪਣੇ ਆਪ ਹੋਇਆ ਹਾਦਸਾ ਜਾਂ ਇਹਨੂੰ ਜਾਣਬੁੱਝ ਕੇ ਕਰਵਾਇਆ ਗਿਆ ਹਾਦਸਾ, ਜਾਂ ਕਹਿ ਸਕਦੇ ਹੋ ਕਤਲ ਤਾਂ ਨਹੀਂ ਕਿਤੇ ਹੋ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਇਰਾਨ ਦੇ ਵਿੱਚ ਚਰਚਾ ਛਿੜੀ ਹੋਈ ਹੈ। ਕਈ ਦੇਸ਼ਾਂ ਦੇ ਵਿੱਚ ਵੀ ਕਹਿ ਸਕਦੇ ਹੋ ਕਿ ਇਸ ਵੇਲੇ ਸਥਿਤੀ ਬਹੁਤ ਜ਼ਿਆਦਾ ਭਿਆਨਕ ਬਣੀ ਹੈ। ਭਿਆਨਕ ਮੈਂ ਇਸ ਕਰਕੇ ਕਹਿ ਸਕਦਾ ਕਿਉਂਕਿ ਇੱਥੇ ਤੀਜੇ ਵਿਸ਼ਵ ਯੁੱਧ ਨਾਲ ਜੋੜ ਕੇ ਇਸ ਨੂੰ ਸਿੱਧੇ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਪਹਿਲਾਂ ਹੀ ਜੰਗ ਲੱਗੀ ਹੋਈ ਹੈ, ਕਿਤੇ ਨਾ ਕਿਤੇ ਦੂਜੇ ਦੇਸ਼ਾਂ ਦੇ ਇੰਟਰਫੇਰੈਂਸ ਦੇ ਕਰਕੇ ਕਿਤੇ ਇੱਕ ਪੂਰੀ ਘਟਨਾ ਤਾਂ ਨਹੀਂ ਹੋਈ। ਕੋਈ ਇੱਕ ਦੇਸ਼ ਦੇ ਰਾਸ਼ਟਰਪਤੀ ਨੂੰ ਮਾਰ ਦੇਣਾ ਉੱਥੇ ਵੱਡੇ ਸਵਾਲ ਖੜੇ ਕਰ ਦਿੰਦਾ ਸੁਰੱਖਿਆ ਪ੍ਰਬੰਧਾਂ ਦੇ ਉੱਤੇ। ਸਭ ਤੋਂ ਸੁਰੱਖਿਅਤ ਮੰਨਿਆ ਜਾਂਦਾ, ਫਸਟ ਮੈਨ ਮੰਨਿਆ ਜਾਂਦਾ ਉਸ ਦੇਸ਼ ਦਾ ਉਹਨੂੰ, ਤੇ ਉੱਥੇ ਉਸ ਦੇ ਉੱਤੇ ਹੀ ਹਮਲਾ ਹੋ ਜਾਣਾ ਕਿਤੇ ਨਾ ਕਿਤੇ ਕਹਿ ਸਕਦੇ ਹੋ ਵੱਡਾ ਇਹਨੂੰ ਕਹਿ ਸਕਦੇ ਹੋ ਸੁਰੱਖਿਆ ਲੈਪਸ ਹੈ। ਪਰ ਇਸ ਮਾਮਲੇ ਨੂੰ ਹੁਣ ਐਕਸੀਡੈਂਟ ਨਾਲ ਜੋੜ ਕੇ ਹਜੇ ਤੱਕ ਵਿਚਾਰਿਆ ਜਾ ਰਿਹਾ ਹੈ। ਹੁਣ ਜੇਕਰ ਗੱਲ ਕਰ ਲਈ ਜਾਵੇ ਉੱਥੋਂ ਦੇ ਰਾਸ਼ਟਰਪਤੀ ਦੀ, ਤਾਂ ਉੱਥੋਂ ਦੇ ਰਾਸ਼ਟਰਪਤੀ ਜੋ ਉੱਥੇ ਦੇ ਮੌਜੂਦਾ ਉਪ ਰਾਸ਼ਟਰਪਤੀ ਨੇ, ਉਹਨਾਂ ਨੂੰ ਉੱਥੇ ਰਾਸ਼ਟਰਪਤੀ ਨਿਯੁਕਤ ਕਰ ਦਿੱਤਾ ਗਿਆ। ਮੁਹੰਮਦ ਮੁਖਬਿਰ ਨਾਮ ਹੈ ਉਹਨਾਂ ਦਾ, ਜਿਨ੍ਹਾਂ ਨੂੰ ਹੁਣ ਉੱਥੇ ਰਾਸ਼ਟਰਪਤੀ ਲਾ ਦਿੱਤਾ ਗਿਆ। ਪਰ ਇਸ ਦੇ ਨਾਲ ਹੀ ਉੱਥੋਂ ਦੇ ਜੋ ਦੱਸਿਆ ਜਾਂਦਾ ਕਿ ਜੋ ਉੱਥੋਂ ਦਾ ਸੰਵਿਧਾਨ ਹੈ, ਉਹਦੇ ਮੁਤਾਬਕ ਆਉਣ ਵਾਲੇ ਪੰਜਾਹ ਦਿਨਾਂ ਦੇ ਅੰਦਰ ਅੰਦਰ ਮੁਹੰਮਦ ਮੁਖਬਿਰ ਦੇ ਉੱਤੇ ਜ਼ਿੰਮੇਵਾਰੀ ਹੋਵੇਗੀ ਕਿ ਦੇਸ਼ ਦੇ ਅੰਦਰ ਦੁਬਾਰਾ ਚੋਣਾਂ ਕਰਾਈਆਂ ਜਾਣ। ਜਿਹੜੀ VOTING ਹੋਏਗੀ, ਉਸ VOTING ਦੇ ਆਧਾਰ ਦੇ ਉੱਤੇ ਹੀ ਰਾਸ਼ਟਰਪਤੀ ਦੀ ਚੋਣ ਹੋਣੀ ਹੈ। ਤਾਂ ਪੰਜਾਹ ਦਿਨਾਂ ਦੇ ਅੰਦਰ ਅੰਦਰ ਉਹਨਾਂ ਤੇ VOTING ਕਰਾਉਣ ਦਾ ਜ਼ਿੰਮਾ ਵੀ ਕਹਿ ਸਕਦੇ ਹੋ ਕਿ ਉਸ ਨਵੇਂ ਰਾਸ਼ਟਰਪਤੀ ਦੇ ਸਿਰ ਤੇ ਆ ਗਿਆ। ਫਿਲਹਾਲ ਜ਼ਿੰਮੇਵਾਰੀ ਤਾਂ ਜ਼ਰੂਰ ਦੇ ਦਿੱਤੀ ਗਈ ਹੈ। ਉੱਥੋਂ ਦੇ ਧਰਮ ਗੁਰੂ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਗਿਆ ਸੰਵਿਧਾਨ ਦੀ ਧਾਰਾ ਇੱਕ ਸੌ ਇਕੱਤੀ ਦਾ ਜ਼ਿਕਰ ਉੱਥੋਂ ਦੇ ਧਰਮ ਗੁਰੂ ਨੇ ਕੀਤਾ ਕਿ ਸੰਵਿਧਾਨ ਦੇ ਵਿੱਚ ਲਿਖਿਆ ਹੈ ਤੇ ਇਸ ਨੂੰ ਹੀ ਮੰਨਿਆ ਜਾਵੇ। ਇਸ ਲਈ ਪੰਜਾਹ ਦਿਨਾਂ ਦੇ ਅੰਦਰ ਤਾਂ ਤੁਹਾਨੂੰ ਜ਼ਰੂਰੀ ਹੈ, ਲਾਜ਼ਮੀ ਹੈ ਕਿ ਤੁਸੀਂ ਉੱਥੇ ਇਲੈਕਸ਼ਨ ਕਰਵਾਓ। ਪਰ ਮਾਹੀ, ਹੁਣ ਦੇਖਣਾ ਗੱਲ ਇਹ ਹੋਵੇਗਾ ਕਿ ਇੱਕ ਪਾਸੇ ਤਾਂ ਇਜ਼ਰਾਈਲ ਦੇ ਨਾਲ ਜੰਗ ਲੱਗੀ ਹੈ, ਦੂਜੇ ਪਾਸੇ ਦੇਸ਼ ਦੇ ਵਿੱਚ ਚੋਣਾਂ ਹੋਣੀਆਂ ਨੇ। ਗ੍ਰਹਿ ਯੁੱਧ ਦੇ ਹਾਲਾਤ ਪਹਿਲਾਂ ਹੀ ਇਰਾਨ ਦੇ ਵਿੱਚ ਬਣੇ ਹੋਏ ਨੇ ਤੇ ਸਥਿਤੀ ਵਿਸਫੋਟਕ ਉੱਥੇ ਜ਼ਰੂਰ ਬਣ ਸਕਦੀ ਹੈ। ਕਿਤੇ ਨਾ ਕਿਤੇ ਹਾਲਾਤ ਸਿੱਧੇ ਤੌਰ ਤੇ ਸਾਫ਼ ਤੇ ਸੁਥਰੇ ਨਹੀਂ ਦਿਖਾਈ ਦੇ ਰਹੇ। ਫਿਲਹਾਲ ਉੱਥੇ ਸਥਿਤੀ ਹਲੇ ਵੀ ਵਿਸਫੋਟਕ ਬਣੀ ਹੋਈ ਹੈ। ਕੋਈ ਨਾ ਕੋਈ ਮੰਦਭਾਗੀ ਖਬਰ ਕਹਿ ਸਕਦੇ ਕਿ ਇਸ ਦੇਸ਼ ਤੋਂ ਫਿਰ ਦੁਬਾਰਾ ਵੇਖਣ ਨੂੰ ਮਿਲ ਸਕਦੀ ਹੈ। ਜੀ ਮਾਹੀ।
ਤਾਂ ਬਿਲਕੁਲ ਈਰਾਨ ਦੇ ਵਿੱਚ ਸਥਿਤੀ ਵਿਸਫੋਟਕ ਬਣੀ ਹੋਈ ਹੈ ਔਰ ਇਸੇ ਦੇ ਮੱਦੇਨਜ਼ਰ ਈਰਾਨ ਦੇ ਵਿੱਚ ਕਈ ਥਾਵਾਂ ਦੇ ਉੱਤੇ ਜੋ ਸੁਰੱਖਿਆ ਹੈ, ਜੋ ਫੌਜ ਹੈ, ਡਿਪਲੋਏ ਕਰ ਦਿੱਤੀ ਗਈ ਹੈ ਤਾਂ ਜੋ ਉੱਥੇ ਹਾਲਾਤ ਬੇਕਾਬੂ ਨਾ ਹੋਣ। ਤਾਂ ਬੇਹੱਦ ਵੱਡੀ ਖਬਰ, ਕਿਉਂਕਿ ਈਰਾਨ ਦੇ ਰਾਸ਼ਟਰਪਤੀ ਦੀ ਮੌਤ ਹੋਈ ਹੈ, ਤਾਂ ਹਾਦਸੇ ਦੇ ਵਿੱਚ ਇਹ ਹਾਦਸਾ ਸੀ ਜਾਂ ਫਿਰ ਕਿਸੇ ਸਾਜ਼ਿਸ਼ਨ ਤਰੀਕੇ ਦੇ ਨਾਲ ਇਸ ਨੂੰ ਅੰਜਾਮ ਦਿੱਤਾ ਗਿਆ, ਤਾਂ ਇਸ ਪੂਰੇ ਦੀ ਜਾਂਚ ਵੀ ਕੀਤੀ ਜਾਵੇਗੀ। ਔਰ ਇਸੇ ਦੇ ਨਾਲ ਹੀ ਈਰਾਨ ਦੇ ਵਿੱਚ ਅੰਤਰਿਮ ਰਾਸ਼ਟਰਪਤੀ ਦੀ ਨਿਯੁਕਤੀ ਵੀ ਕਰ ਦਿੱਤੀ ਗਈ ਹੈ ਤੇ ਇਸੇ ਦੇ ਨਾਲ ਅੰਤਰਿਮ ਵਿਦੇਸ਼ ਮੰਤਰੀ ਦੀ ਨਿਯੁਕਤੀ ਵੀ ਕਰ ਦਿੱਤੀ ਗਈ ਹੈ। ਤਾਂ ਇਹ ਸੀ ਅੱਜ ਦੀਆਂ ਵੱਡੀਆਂ ਖਬਰਾਂ। ਇਸੇ ਤਰ੍ਹਾਂ ਦੇਸ਼ ਵਿਦੇਸ਼ ਦੀਆਂ ਅਤੇ ਪੰਜਾਬ ਦੀਆਂ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ Jagbani.